ਹਰ ਇੱਕ ਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਸੁੰਦਰ ਰਹਾਂ, ਮੇਰਾ ਚਿਹਰਾ ਸੁੰਦਰ ਰਹੇ, ਖਿੜਿਆ ਰਹੇ ਅਤੇ ਗਲੋ ਆਵੇ ਚਿਹਰੇ ਤੇ। ਸੋ ਇਹਦੇ ਵਾਸਤੇ ਤੁਸੀਂ ਦੋ ਕੰਮ ਕਰਨੇ ਨੇ ਘਰੇ, ਛੋਟੇ ਛੋਟੇ ਨੁਸਖੇ ਨੇ, ਨੋਟ ਕਰ ਲਓ ਧਿਆਨ ਨਾਲ। ਸੋ ਇਹਦੇ ਨਾਲ ਤੁਸੀਂ ਆਪਣੇ ਚਿਹਰੇ ਨੂੰ ਨਿਖਾਰ ਸਕਦੇ ਹੋ, ਸਾਰੀ ਬਾਡੀ ਨੂੰ ਆਪਣੇ ਤੰਦਰੁਸਤ ਕਰ ਸਕਦੇ ਹੋ ਤੇ ਚਿਹਰੇ ਨੂੰ ਵੀ ਨਿਖਾਰ ਸਕਦੇ ਹੋ। ਚਿਹਰੇ ਦੇ ਉੱਪਰ ਦਾਗ ਧੱਬੇ ਛਾਈਆਂ ਸਾਰੇ ਠੀਕ ਹੋ ਜਾਣਗੇ ਅਤੇ ਅੱਖਾਂ ਦੁਆਲੇ ਜਿਹੜੇ ਡਾਰਕ ਸਰਕਲ ਨੇ ਉਹ ਵੀ ਘੱਟ ਹੋਣਗੇ ਅਤੇ ਤੁਹਾਡੀ ਸਕਿਨ ਦੇ ਉੱਪਰ ਗਲੋ ਆਊਗਾ, ਚਿਹਰਾ ਸਾਫ਼ ਹੋ ਜਾਊਗਾ। ਇੱਕ ਲਾਉਣ ਵਾਲਾ ਦੱਸੂਗਾ, ਇੱਕ ਖਾਣ ਵਾਲਾ ਦੱਸੂਗਾ। ਕੀ ਕੁਝ ਲੈਣਾ ਤੁਸੀਂ ਧਿਆਨ ਨਾਲ ਨੋਟ ਕਰੋ। ਇੱਕ ਤਾਂ ਤੁਸੀਂ ਲੈਣਾ ਆਂਵਲਾ। ਆਂਵਲਾ, ਸੁੱਕਾ ਆਂਵਲਾ ਤੁਸੀਂ ਪੰਸਾਰੀ ਤੋਂ ਲਿਆਓ, ਉਹਨੂੰ ਲਿਆ ਕੇ ਤੁਸੀਂ ਪੀਸ ਲਓ, ਪੀਸ ਕੇ ਉਹਦਾ ਇੱਕ ਪਾਊਡਰ ਕਰ ਲਓ, ਇੱਕ ਡੱਬੀ 'ਚ ਪਾ ਕੇ ਰੱਖ ਲਓ। ਸੋ ਆਂਵਲੇ ਨੂੰ ਤੁਸੀਂ ਕੀ ਕਰਨਾ, ਰਾਤ ਨੂੰ ਸੌਣ ਤੋਂ ਪਹਿਲਾਂ ਅੱਧਾ ਚਮਚਾ ਆਂਵਲੇ ਦਾ ਲੈਣਾ ਅਤੇ ਉਹਦੇ ਵਿੱਚ ਅਗਰ ਤੁਹਾਨੂੰ ਇੱਦਾਂ ਖਾਣ ਦੇ ਵਿੱਚ ਕੋਈ ਪ੍ਰੋਬਲਮ ਆਵੇ, ਵੈਸੇ ਤਾਂ ਅੱਧਾ ਚਮਚਾ ਤੁਸੀਂ ਪਾਣੀ ਨਾਲ ਉਹਨੂੰ ਲੈਣਾ ਰਾਤ ਨੂੰ ਸੌਣ ਤੋਂ ਪਹਿਲਾਂ, ਅੱਧਾ ਚਮਚਾ ਹਰ ਰੋਜ਼ ਲੈਣਾ ਸ਼ੁਰੂ ਕਰ ਦਿਓ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਵਿਟਾਮਿਨ ਸੀ ਆਂਵਲੇ ਦੇ ਵਿੱਚ ਬਹੁਤ ਭਰਪੂਰ ਮਾਤਰਾ 'ਚ ਹੁੰਦਾ। ਵਿਟਾਮਿਨ ਸੀ ਦਾ ਬਹੁਤ ਵਧੀਆ ਸੋਰਸ ਹੈ ਆਂਵਲਾ। ਉਹਦੇ ਨਾਲ ਨਾਲ ਹੋਰ ਵੀ ਬਹੁਤ ਆਂਵਲੇ ਦੇ ਵਿੱਚ ਗੁਣ ਹੁੰਦੇ ਨੇ, ਬਹੁਤ ਤੱਤ ਹੁੰਦੇ ਨੇ। ਇਹ ਸਾਡੀ ਸਕਿਨ ਵਾਸਤੇ, ਸਾਡੇ ਚਿਹਰੇ ਵਾਸਤੇ, ਸਾਡੇ ਸਰੀਰ ਵਾਸਤੇ ਬਹੁਤ ਫਾਇਦੇਮੰਦ ਆ। ਇਹਨੂੰ ਆਯੁਰਵੇਦ ਨੇ ਰਸਾਇਣ ਦੇ ਵਿੱਚ ਰੱਖਿਆ। ਇਹ ਰਸਾਇਣ ਹੈ, ਮਤਲਬ ਸਾਡੀ ਬਾਡੀ ਨੂੰ ਜਲਦੀ ਬੁੜਾ ਨਹੀਂ ਹੋਣ ਦਿੰਦਾ। ਕਹਿਣ ਦਾ ਮਤਲਬ ਪੰਜਾਬੀ 'ਚ ਕਹਿ ਸਕਦੇ ਹਾਂ ਵੀ ਬੁਢੇਪਾ ਆਉਣ ਤੋਂ ਰੋਕਦਾ ਆਂਵਲਾ। ਇਹਨੂੰ ਆਪਣੀ ਜ਼ਿੰਦਗੀ ਦਾ ਇੱਕ ਅੰਗ ਬਣਾ ਲਓ, ਖੁਰਾਕ ਦਾ ਇੱਕ ਪਾਰਟ ਬਣਾ ਲਓ, ਇਹ ਲੈਣਾ ਸ਼ੁਰੂ ਕਰ ਦਿਓ। ਜਿਨ੍ਹਾਂ ਨੂੰ ਸਮੱਸਿਆ ਵੀ ਨਹੀਂ ਖਾ ਸਕਦੇ, ਥੋੜ੍ਹੀ ਬਹੁਤੀ ਪ੍ਰੋਬਲਮ ਲੱਗਦੀ ਆ, ਵੀ ਕੌੜਾ ਲੱਗਦਾ ਜਾਂ ਕਿੱਦਾਂ ਵੀ, ਫਿਰ ਤੁਸੀਂ ਮਿਸ਼ਰੀ ਪੀਸ ਕੇ ਰੱਖ ਲਓ। ਇਹਦੇ ਵਿੱਚ ਅੱਧਾ ਚਮਚ ਮਿਸ਼ਰੀ ਦਾ ਮਿਲਾਓ, ਅੱਧਾ ਚਮਚ ਆਂਵਲੇ ਦਾ, ਤਾਂ ਫਿਰ ਇੱਦਾਂ ਲੈ ਲਓ ਤੁਸੀਂ ਪਾਣੀ ਨਾਲ ਰਾਤ ਨੂੰ ਸੌਣ ਲੱਗੇ ਲੈਣਾ। ਤੇ ਹੁਣ ਤੁਸੀਂ ਫੇਸ ਪੈਕ ਇੱਕ ਜਿਹੜਾ ਚਿਹਰੇ ਤੇ ਅਪਲਾਈ ਕਰਨਾ, ਉਹ ਵੀ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਅਪਲਾਈ ਕਰ ਲਿਆ ਕਰੋ ਦਸ ਮਿੰਟ ਵਾਸਤੇ। ਕੀ ਲੈਣਾ ਤੁਸੀਂ? ਹਲਦੀ ਇੱਕ ਚੁਟਕੀ ਪਾਉਣੀ ਹੈ, ਨਿੰਬੂ ਦਾ ਰਸ ਅੱਧਾ ਚਮਚ, ਅੱਧਾ ਚਮਚ ਗੁਲਾਬ ਜਲ, ਅੱਧਾ ਚਮਚ ਗ੍ਰੇਸਲੀਨ। ਚਾਰਾਂ ਨੂੰ ਲੈ ਕੇ ਇਹਦਾ ਪੇਸਟ ਕਰਕੇ ਚੰਗੀ ਤਰ੍ਹਾਂ ਚਿਹਰੇ ਤੇ ਅਪਲਾਈ ਕਰ ਲਓ। ਵੱਧ ਮਾਤਰਾ 'ਚ ਲੈਣਾ ਵੱਧ ਬਣਾ ਲਓ, ਕਿਤੇ ਹੋਰ ਗਲੇ ਵਗੈਰਾ ਤੇ ਗਰਦਨ ਤੇ ਲਗਾਉਣਾ ਗਰਦਨ ਤੇ ਲਗਾ ਲਓ। ਦਸ ਕੁ ਮਿੰਟ ਵਾਸਤੇ ਰੱਖ ਕੇ ਇਹਨੂੰ, ਉਹ ਤੋਂ ਬਾਅਦ ਚਿਹਰੇ ਨੂੰ ਵਾਸ਼ ਕਰ ਲਓ, ਤਾਜ਼ੇ ਪਾਣੀ ਨਾਲ ਵਾਸ਼ ਕਰਕੇ ਟਾਵਲ ਨਾਲ ਸਾਫ਼ ਕਰ ਲਓ। ਇਹਦੇ ਨਾਲ ਚਿਹਰਾ ਤੁਹਾਡਾ ਦੇਖਿਓ ਦਸ ਪੰਦਰਾਂ ਦਿਨ ਦੇ ਵਿੱਚ ਵਿੱਚ ਐਂ ਖਿੜਨ ਲੱਗ ਜਾਊਗਾ, ਚਿਹਰਾ ਤੁਹਾਡਾ ਬਿਲਕੁਲ ਸਾਫ਼ ਹੋ ਜਾਊਗਾ। ਅਤੇ ਸ਼ੇਅਰ ਕਰਿਓ ਜਰੂਰ ਵੀਡੀਓ ਨੂੰ ਅਤੇ ਪੇਜ ਨੂੰ ਫੋਲੋ ਕਰ ਲਿਓ। YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਿਸੇ ਦਾ ਹੋਰ ਫਾਇਦਾ ਹੋ ਸਕੇ। ਹੋਰ ਨੁਸਖੇ ਬਹੁਤ ਮੈਂ ਇੱਦਾਂ ਦੇ ਪਾਉਂਦੇ ਰਹੂੰਗਾ, ਇਹ ਤੇ ਆਉਂਦੇ ਰਹਿੰਦੇ ਨੇ ਫੇਸਬੁੱਕ ਤੇ, YouTube ਤੇ, ਤੇ ਇਹਨੂੰ ਫੋਲੋ ਕਰ ਲਓ ਪੇਜ ਨੂੰ, ਨਹੀਂ ਸਬਸਕ੍ਰਾਈਬ ਕਰ ਲਓ। ਬਾਕੀ ਲੇਡੀਜ਼ ਵਾਸਤੇ ਮੈਂ ਦੱਸਦਾ ਰਹਿਣਾ, ਇੱਕ ਸਾਡਾ ਜਿਹੜਾ ਬਣਾਇਆ ਹੋਇਆ ਸਪਲੀਮੈਂਟ ਹੈ, ਟੌਨਿਕ ਹੈ, ਉਹ ਜਿਹਦੇ ਨਾਲ ਕਿ ਲੇਡੀ ਦਾ ਜਿਹੜਾ ਸਰੀਰ ਕਮਜ਼ੋਰੀ ਹੁੰਦੀ ਆ, ਲਕੋਰੀਆ ਹੁੰਦਾ, ਉਹ ਠੀਕ ਹੋ ਜਾਂਦਾ, ਜਾਂ ਡਾਰਕ ਸਰਕਲ ਨੇ, ਛਾਈਆਂ ਨੇ, ਬਲੈਮਿਸ਼ ਨੇ ਜਿਹਨੂੰ ਕਹਿੰਦੇ ਆ, ਦਾਗ ਧੱਬੇ ਮਿਟ ਜਾਂਦੇ ਨੇ। ਉਹ ਤੁਸੀਂ ਆਰਡਰ ਕਰਕੇ ਮੰਗਾ ਵੀ ਸਕਦੇ ਹੁੰਦੇ ਹੋ। ਜਿਹੜਾ ਅਸੀਂ ਬਣਾਇਆ ਹੋਇਆ ਸਪਲੀਮੈਂਟ ਤੁਹਾਨੂੰ ਦਿਖਾਉਂਦਾ ਰਹਿਣਾ, ਪਹਿਲਾਂ ਵੀ ਕਈ ਵੀਡੀਓ 'ਚ ਦਿਖਾਇਆ, ਸੁੰਦਰੀ ਉਹਦਾ ਨਾਮ ਹੈ। ਉਹਨੂੰ ਤੁਸੀਂ ਮੰਗਾ ਕੇ ਆਰਡਰ ਕਰਕੇ ਛੇ ਸੌ ਪੰਜਾਹ ਰੁਪਏ ਤੁਹਾਡੇ ਘਰ ਪਹੁੰਚ ਜਾਂਦਾ, ਨਹੀਂ ਇੱਥੋਂ ਆ ਕੇ ਲੈ ਸਕਦੇ ਹੋ।
ਉਹਦੇ ਨਾਲ ਤੁਹਾਡਾ ਲਕੋਰੀਆ ਜਾਂ ਭਾਰ ਪੈਣਾ ਜਾਂ ਸਰੀਰ 'ਚ ਢਿੱਲਾਪਣ ਆ ਗਿਆ, ਕਮਜ਼ੋਰੀ ਆ ਗਈ, ਬ੍ਰੈਸਟ ਦਾ ਢਿੱਲਾਪਣ ਹੋ ਗਿਆ, ਛਾਤੀਆਂ ਦਾ, ਤੇ ਹਰ ਪੱਖੋਂ ਸਰੀਰ ਦੇ ਵਿੱਚ ਕਸਾਬ ਆਉਂਦਾ। ਉਹ ਲੇਡੀਜ਼ ਵਾਸਤੇ ਅੰਮ੍ਰਿਤ ਆ, ਉਹ ਬੈਸਟ ਟੌਨਿਕ ਆ, ਬਹੁਤ ਵਧੀਆ। ਉਹਦੇ ਨਾਲ ਮਤਲਬ ਸਰੀਰ ਤੰਦਰੁਸਤ ਹੋ ਜਾਂਦਾ, ਕਮਰ ਦਰਦ ਠੀਕ ਹੋ ਜਾਂਦਾ, ਜਿਹੜਾ ਨਰਵਸ ਸਿਸਟਮ, ਨਸਾਂ ਦੀ ਕਮਜ਼ੋਰੀ ਹੈ, ਹੱਡੀਆਂ ਦੇ ਵਿੱਚ ਕਮਜ਼ੋਰੀ ਆ ਗਈ, ਤੁਹਾਡਾ ਸਰੀਰ ਕਮਜ਼ੋਰ ਹੋ ਗਿਆ, ਉੱਠਣ ਨੂੰ ਜੀਅ ਨਹੀਂ ਕਰਦਾ, ਲੇਜੀ ਲੇਜੀ ਰਹਿੰਦਾ ਸਾਰਾ ਸਰੀਰ, ਸਾਰਾ ਦਿਨ ਤੁਹਾਡਾ ਚੁਸਤੀ ਫੁਰਤੀ ਨਹੀਂ ਆਉਂਦੀ ਸਰੀਰ ਦੇ ਵਿੱਚ, ਉਹਦੇ ਨਾਲ ਸਾਰਾ ਕੁਝ ਹੀ ਕਵਰ ਹੋ ਜਾਂਦਾ। ਲੇਡੀ ਵਾਸਤੇ ਇੱਕ ਸਪਲੀਮੈਂਟ ਕਹਿ ਸਕਦੇ ਹਾਂ। ਉਹਦੇ ਨਾਲ ਵੀ ਤੁਹਾਡੀ ਸਾਰੀ ਜਿਹੜੀ ਘਾਟ ਵਾਧਾ ਪੂਰੀ ਹੋ ਜਾਂਦੀ ਹੈ। ਉਹਨੂੰ ਤੁਸੀਂ ਆਰਡਰ ਕਰਕੇ ਮੰਗਾ ਵੀ ਸਕਦੇ ਹੋ। ਤੇ ਸਰੀਰ ਨੂੰ ਕਸਾਬ ਆਉਂਦਾ, ਜੇ ਪੰਜਾਬੀ ਚ ਕਹੀਏ ਵੀ ਸਰੀਰ ਦਾ ਢਿੱਲਾਪਣ ਜਿਹੜਾ ਠੀਕ ਹੋ ਜਾਂਦਾ। ਹੁਣ ਬਹੁਤਾ ਕੁਝ ਮੈਂ ਖੁੱਲ੍ਹ ਕੇ ਜੇ ਕੀ ਕਹਾਂ ਵੀ ਸਰੀਰ ਦਾ ਢਿੱਲਾਪਣ ਠੀਕ ਕਰੂਗਾ। ਸੋ ਬਾਕੀ ਨੂੰ ਆਰਡਰ ਕਰਕੇ ਤੁਸੀਂ ਮੰਗਾ ਵੀ ਸਕਦੇ ਹੋ।